ਫਤਿਹਗੜ੍ਹ ਸਾਹਿਬ ਵਾਸਤੇ ਸ਼ਹਾਦਤ ਨਹੀਂ ਦਿੱਤੀ, ਸ਼ਹਾਦਤ ਉਹਨੇ ਪੂਰੇ ਦੇਸ਼ ਵਾਸਤੇ ਦਿੱਤੀ ਆ। ਜੇ ਤੁਸੀਂ ਇੱਕ ਮੋਦੀ ਸਾਹਿਬ ਨੇ ਵੀਰ ਬਾਲ ਦਿਵਸ ਦੀ ਛੁੱਟੀ ਕੀਤੀ, ਮੰਨਦੇ ਆ, ਸ਼ਲਾਘਾਯੋਗ ਹੈ, ਨਾਲ ਇੱਕ ਆਹ ਵੀ ਕੰਮ ਕਰ ਦਿੰਦੇ ਤਾਂ ਸਾਡਾ ਦਿਲ ਜਿੱਤ ਲੈਂਦੇ, ਨਾਲ ਇਹ ਕੰਮ ਵੀ ਕਰਨਾ ਬਣਦਾ ਸੀ। ਚਲੋ ਉਹਨਾਂ ਨੇ ਨਹੀਂ ਕੀਤਾ, ਉਹ ਵੀ ਗੱਲ ਛੱਡ ਦਿੰਦੇ ਆ। ਮੁੱਖ ਮੰਤਰੀ ਪੰਜਾਬ ਦਾ ਇਹ ਕੰਮ ਕਰ ਸਕਦੇ ਆ ਨਾ। ਦੇਖੋ, ਸ਼ਹੀਦੀ ਸਾਰੀਆਂ ਮਹਾਨ ਹੁੰਦੀਆਂ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਮਾਨਤਾ ਦੇ ਕੇ ਉਹਦੇ ਮੱਥਾ ਟੇਕਣ ਵੀ ਆਉਂਦੇ ਆ, ਮਿਲਦੇ ਵੀ ਆ, ਬੱਚਿਆਂ ਨੂੰ ਇਤਿਹਾਸ ਵੀ ਪੜ੍ਹਾਉਂਦੇ ਆ, ਦੱਸਦੇ ਵੀ ਆ, ਤੇ ਇਸ ਦਿਨ ਤਾਂ ਘੱਟੋ ਘੱਟ ਕਰ ਦਿਓ। ਬਾਕੀ ਤਾਂ ਚਲੋ ਅਸੀਂ ਬਾਅਦ 'ਚ ਤੁਹਾਡੇ ਤੋਂ ਮੰਗ ਕਰਕੇ ਬਹਿ ਕੇ ਫਿਰ ਉਹ ਵੀ ਮੰਗ ਜਿਹੜੀ ਆ ਕਰ ਲਾਂਗੇ। ਇੱਕ ਵਾਰੀ ਇਹਨਾਂ ਦੇ ਇੱਥੇ ਤਾਂ ਕਰਕੇ ਤਾਂ ਦੇਖੋ ਵੀ ਲੋਕ ਤੁਹਾਨੂੰ ਸ਼ਲਾਘਾ ਕਰਦੇ ਕਿ ਨਹੀਂ ਕਰਦੇ। ਸਾਡੇ ਘਰ ਵੀ ਮੈਂ ਕਹਾਂ ਵੀ ਮੈਂ ਆਪਦੇ ਬੱਚਿਆਂ ਨੂੰ ਬਹੁਤ ਇਤਿਹਾਸ ਪੜ੍ਹਾਉਣਾ, ਨਹੀਂ ਅਸੀਂ ਵਾਂਝੇ ਰਹੇ ਹਾਂ, ਅਸੀਂ ਉਹਨਾਂ ਚੀਜ਼ਾਂ ਤੋਂ ਵਾਂਝੇ ਹੈਗੇ ਆ, ਅਸੀਂ ਨਹੀਂ ਦੱਸ ਪਾ ਰਹੇ ਪ੍ਰੋਪਰ ਤਰੀਕੇ ਨਾਲ, ਨਹੀਂ ਉਹਨਾਂ ਨੂੰ ਗਾਈਡ ਕਰ ਪਾ ਰਹੇ। ਹੁਣ ਜਿੰਨੀਆਂ ਇੱਥੇ ਗੱਡੀਆਂ ਨਿਕਲਦੀਆਂ, ਉਹ ਜਦੋਂ ਐਂ ਕਰਦੇ ਨੇ, ਉਹਨਾਂ ਦੇ ਬੱਚੇ ਪੁੱਛਦੇ ਆ ਵੀ ਵੀਰੇ ਨੇ ਕੀ ਫੜਿਆ ਹੋਇਆ, ਤੁਸੀਂ ਬਈਆਂ ਨੂੰ ਇਦਾਂ ਕਿਉਂ ਕੀਤਾ? ਉਹ ਫਿਰ ਜਿਹੜੇ ਫਾਦਰ ਸਾਹਿਬ ਉਹ ਦੱਸਦੇ ਆ, ਬੇਟਾ ਮੈਂ ਇਹਨਾਂ ਨੂੰ ਇਹ ਐ ਇਸ ਕਰਕੇ ਕੀਤਾ, ਇਹਦੇ ਵਿੱਚ ਆਹ ਚੀਜ਼ ਲਿਖੀ ਹੋਈ ਹੈ। ਨੇ ਫੋਟੋ ਖਿੱਚੀ ਹੈ, ਕਿਤੇ ਤਾਂ ਪਾਉਣਗੇ, ਜੇ ਕਿਸੇ ਬੱਚੀ ਨੇ ਵੀਡੀਓ ਬਣਾਈ ਉਹ ਕਿਤੇ ਤਾਂ ਪਾਊਗੀ। ਇਹ ਮੈਸੇਜ ਮੈਂ ਇਹੀ ਚਾਹੁੰਦਾ ਵੀ ਮੇਰੇ ਇੱਥੇ ਨਾ ਲਿਖਿਆ ਰਹਿ ਜਾਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਟਵੀਟ ਲਾਓ, ਹੈਸ਼ਟੈਗ ਕਰੋ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਜਿਹੜਾ ਇਸ ਡਿਪਾਰਟਮੈਂਟ ਦਾ ਮਿਨਿਸਟਰ ਹੈ, ਉਹਨੂੰ ਪੋਸਟਾਂ ਪਾਓ, ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਵੀਡੀਓਜ਼ ਵਾਇਰਲ ਕਰੋ, ਤਾਂ ਕਿ ਸਾਡਾ ਮੈਸੇਜ ਤਾਂ ਉਹਨਾਂ ਤੱਕ ਪਹੁੰਚੇ। ਕਿਉਂਕਿ ਇਹ ਕਰਨਾ ਸਫਲ ਸਾਡਾ ਤਾਂ ਹੀ ਹੁੰਦਾ ਵੀ ਜੇ ਕਿਸੇ ਤੱਕ ਸਾਡਾ ਮੈਸੇਜ ਵੀ ਪਹੁੰਚੇ, ਲੋਕ ਇਹਨੂੰ ਦੇਖਣ ਵੀ ਤੇ ਇਹਨੂੰ ਹੈਸ਼ਟੈਗ ਪਾ ਪਾ ਕੇ ਚਲਾਉਣ ਵੀ ਆਪਣੇ ਪੋਸਟਾਂ ਦੇ ਉੱਤੇ, ਇਹ ਮੰਗ ਤਾਂ ਪੂਰੀ ਹੋਣੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਛੋਟੇ ਸਾਹਿਬਜ਼ਾਦਿਆਂ ਬਾਰੇ ਤੁਸੀਂ ਸਾਰੇ ਜਾਣੂ ਹੋ। ਉਹ ਬੁਰਜ ਦੀ ਠੰਡੀ ਦੀਵਾਰ, ਉਹ ਬੁਰਜ ਦੀ ਠੰਡੀ ਰਾਤ ਤੇ ਉਹ ਨੀਹਾਂ ਚਿਣਵਾਉਣਾ ਤੁਹਾਨੂੰ ਸਾਰਿਆਂ ਨੂੰ ਯਾਦ ਹੈ। ਲੇਕਿਨ ਉਹ ਸ਼ਹਾਦਤ ਜਿਹੜੀ ਸੀਗੀ, ਉਹ ਸ਼ਹਾਦਤ ਤੇ ਵੀ ਪ੍ਰੇਰਨਾ ਦੇਣ ਦੀ ਸਾਨੂੰ ਜ਼ਰੂਰਤ ਹੈ। ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਜ਼ਰੂਰਤ ਹੈ, ਇਤਿਹਾਸ ਨੂੰ ਜਾਣੂ ਕਰਾਉਣ ਦੀ ਜ਼ਰੂਰਤ ਹੈ। ਵੀਰ ਮੇਰੇ ਕੋਲ ਖੜਾ, ਹੱਥਾਂ ਤਖਤੀ ਹੈ, ਤਖਤੀ ਦੇਖੋ ਤਰਵਿੰਦਰ ਵੀਰ ਕੋਲ ਹੈ, ਹੱਥਾਂ ਤਖਤੀ ਹੈ। ਇੱਕ ਸਵਾਲ ਅਤੇ ਰੋਸ਼ ਹੈ, ਜੇਕਰ 2 ਅਕਤੂਬਰ, 15 ਅਗਸਤ, 26 ਜਨਵਰੀ ਨੂੰ ਠੇਕੇ ਬੰਦ ਹੋ ਸਕਦੇ ਨੇ, ਫਿਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਠੇਕੇ ਬੰਦ ਕਿਉਂ ਨਹੀਂ ਹੋ ਸਕਦੇ? ਲੇਕਿਨ ਕਈ ਤਾਂ ਫਿਲਮਾਂ ਦੇਖਣ ਜਾ ਰਹੇ ਨੇ। ਮੈਂ ਵੀਰ ਨਾਲ ਗੱਲ ਵੀ ਕਰਾਂਗਾ। ਖੜੀਓ ਵੀਰੇ। ਵੀਰੇ, ਪਹਿਲੇ ਤਾਂ ਸਤਿ ਸ਼੍ਰੀ ਅਕਾਲ, ਠੀਕ ਹੋ ਵੀਰੇ? ਵੀਰ ਨੇ ਇੰਨਾ ਵਧੀਆ ਸਲੋਗਨ ਲਿਖਿਆ ਹੋਇਆ।
ਬਿਲਕੁਲ ਬਿਲਕੁਲ, ਹਾਂਜੀ।
ਸਪੋਰਟ ਕਿਉਂ ਨਹੀਂ ਵੀਰ ਦੀ?
ਸਪੋਰਟ ਪੂਰੀ ਹੈ ਸਰ।
ਯਾਰ ਬਾਈ, ਮੈਂ
ਸਪੋਰਟ ਪੂਰੀ ਹੈ ਸਰ, ਸਪੋਰਟ ਤੇ ਪੂਰੀ ਆ।
ਕਿਉਂ ਨਹੀਂ? ਤਖਤੀ 'ਚ ਕੀ ਗਲਤ ਲਿਖਿਆ ਵੀਰ ਨੇ?
ਨਹੀਂ, ਗਲਤ ਤੇ ਸਰ ਹੈ ਹੀ ਨਹੀਂ, ਆਪਾਂ ਨੇ ਆਪ ਫੋਟੋ ਖਿੱਚੀ, ਬਿਲਕੁਲ ਸਹੀ ਲਿਖਿਆ।
ਨਹੀਂ ਲਿਖਿਆ ਨਾ। ਖਿੱਚੀ ਹੈ ਬਿਲਕੁਲ, ਤੇ ਸਪੋਰਟ ਵੀਰ ਦੀ ਚਾਹੀਦੀ ਹੈ। ਅਸੀਂ ਵੀ ਚਾਹੁੰਦੇ ਹਾਂ। ਆਖਿਰ ਸਵਾਲ ਵੀਰ ਦਾ ਸਹੀ ਹੈ, 15 ਅਗਸਤ, 26 ਜਨਵਰੀ ਤੇ 2 ਅਕਤੂਬਰ ਨੂੰ ਠੇਕੇ ਬੰਦ ਹੈ, ਸਾਡੇ ਸ਼ਹੀਦੀ ਦਿਹਾੜੇ ਤੇ ਬੰਦ ਕਿਉਂ ਨਹੀਂ?
ਬਿਲਕੁਲ, ਇਹੀ ਤੇ ਸਰ ਸਰਕਾਰ ਨੂੰ ਚਾਹੀਦਾ। ਹੁਣ ਦੇਖੋ ਵੀ
ਸਿੱਖਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਹੈ ਜੀ।
ਹਾਂਜੀ।
ਸਿੱਖਾਂ ਨਾਲ ਹਮੇਸ਼ਾ ਹੀ ਗਲਤ ਹੁੰਦਾ ਜੀ।
ਵੀਰੇ, ਗਲਤ ਆਂਦਾ, ਗਲਤ ਨੂੰ ਸਹੀ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ।
ਸਰਕਾਰ ਨੂੰ ਸਰ ਚਾਹੀਦਾ ਵਾ ਵੀ ਇਸ ਬਾਰੇ ਵੀ ਸੋਚਣਾ ਚਾਹੀਦਾ ਵਾ। ਵੇਖੋ, ਇੰਨਾ ਕੁਝ ਕਰਦੇ ਗਏ, ਪਰ ਇਸ ਬਾਰੇ ਸੋਚਦਾ ਹੀ ਕੋਈ ਨਹੀਂ, ਨਾ ਸੈਂਟਰਲ ਗਵਰਨਮੈਂਟ ਸੋਚਦੀ ਆ, ਨਾ ਸਾਡੀ ਪੰਜਾਬ ਗਵਰਨਮੈਂਟ।
ਸਭਾ ਚੱਲ ਪਈ ਹੋਈ ਹੈ, ਤੁਸੀਂ ਅੱਜ ਮੋਲ ਜਾ ਰਹੇ ਹੋ?
ਸਰ ਹਾਂਜੀ, ਨਹੀਂ, ਜੋਬ ਨਹੀਂ, ਆਪਾਂ ਇੱਥੇ ਕੰਮ ਆਏ ਹਾਂ, ਆਪਾਂ ਅੰਮ੍ਰਿਤਸਰ ਤੋਂ ਆ, ਆਪਾਂ ਕੰਮ ਆਏ ਹਾਂ ਲੁਧਿਆਣੇ।
ਜੋਬ ਕਰਦੇ ਹੋ? ਲੇਕਿਨ ਆ ਵੀਰ ਹੈ, ਸਵਾਲ ਬੜਾ ਸੋਹਣਾ ਵੀਰ ਦਾ। ਵੀਰ ਸਵਾਲ ਜਦੋਂ ਪੁੱਛੇ ਜਾਂਦੇ ਨੇ, ਕਹਿੰਦੇ ਵੀਰ ਕੰਮ ਤਾਂ ਵਧੀਆ ਕਰ ਰਿਹਾ। ਮੈਂ ਕਿਹਾ ਸਪੋਰਟ ਕਰੋ, ਸਪੋਰਟ ਕਹਿੰਦੇ ਫੋਟੋ ਖਿੱਚ ਲਈ।
ਦੇਖੋ, ਮੈਂ ਇਹ ਚੀਜ਼ ਸੋਚ ਕੇ ਤੁਰਿਆ ਨਹੀਂ ਸੀ ਵੀ ਕੋਈ ਸਪੋਰਟ ਕਰੂਗਾ ਜਾਂ ਨਹੀਂ ਕਰੂਗਾ। ਐਕਚੁਅਲੀ ਇਹ ਅਸੀਂ ਤਿਆਰ ਕਰਵਾਈ ਸੀ ਫਤਿਹਗੜ੍ਹ ਸਾਹਿਬ ਲਿਜਾਣ ਵਾਸਤੇ, ਬਟ ਉਹ ਕਿਸੇ ਦੇ ਘਰੇ ਪਏ ਰਹਿ ਗਏ, ਤਿਆਰ ਲੇਟ ਹੋਏ ਨੇ। ਉਹ ਮੇਰੇ ਸਵੇਰੇ ਸਵੇਰੇ ਜਦੋਂ ਮੈਨੂੰ ਫੜਾ ਕੇ ਗਿਆ ਤਾਂ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਕਿ ਅੱਜ ਤਾਂ ਛੁੱਟੀ ਹੈ ਤੇ ਮੈਂ ਵੀ ਘਰੇ ਬਹਿ ਕੇ ਕੀ ਕਰਨਾ, ਵੀ ਆਪਾਂ ਨਾਮ ਜਪਦੇ ਹਾਂ, ਠੀਕ ਹੈ, ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਦੇ ਬੱਚਿਆਂ ਨੂੰ ਇਤਿਹਾਸ ਦਿਖਾਉਂਦੇ ਹਾਂ, ਗੁਰਦੁਆਰੇ ਲੈ ਕੇ ਜਾਂਦੇ ਹਾਂ, ਤਾਂ ਇਹ ਵੀ ਇੱਕ ਯੋਗਦਾਨ ਜਿਹੜਾ ਪਾਇਆ ਜਾਵੇ। ਸੋ ਮਨ ਦੇ ਵਿੱਚ ਆਇਆ, ਇਕੱਲਾ ਹੀ ਤਖਤੀ ਫੜ ਕੇ ਤੁਰ ਗਿਆ। ਜੇ ਗੁਰੂ ਮਹਾਰਾਜ ਨੇ ਸਾਥ ਬਖਸ਼ਣਾ ਹੋਇਆ ਤਾਂ ਬਖਸ਼ ਦੇਣਾ, ਇੱਥੇ 20 ਵੀ ਮਿਲ ਜਾਣੇ ਆ। ਜੇ ਗੁਰੂ ਮਹਾਰਾਜ ਨੇ ਸੋਚਣਾ ਹੋਇਆ ਵੀ ਸ਼ਾਇਦ ਇਹ ਨਹੀਂ ਠੀਕ ਕਰ ਰਿਹਾ ਤੇ ਮੈਨੂੰ ਇਕੱਲੇ ਨੂੰ ਰਹਿਣ ਦੇਣਗੇ, ਇਹ ਤਾਂ ਗੁਰੂ ਮਹਾਰਾਜ ਦੇ ਹੱਥ ਹੈ। ਫਲ ਵੀ ਉਹਨਾਂ ਨੇ ਲਾਉਣਾ ਤੇ ਜਿਹੜੇ ਡੇਗਣਾ ਉਹ ਵੀ ਉਹਨਾਂ ਨੇ ਕਰਨਾ, ਸਾਰਾ ਕੁਝ ਉਹਨਾਂ ਹੱਥ ਹੈ।
ਵੀਰ, ਮੈਂ ਇੱਥੇ ਮਿਸਾਲ ਦੇਣ ਲੱਗਾ, ਮਿਸਾਲ ਮੈਂ ਲਾਇਕ ਨਹੀਂ ਆ ਉਸ। ਮੈਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ, ਮੈਂ ਲੰਘਦਾ ਪਿਆ ਸੀ, ਵੀਰ ਮੈਨੂੰ ਬੜਾ ਵਧੀਆ ਇੱਕ ਲੱਗਾ, ਕਿਉਂਕਿ ਮੈਂ ਵੀ ਚਾਹੁੰਦਾ ਮੈਂ ਇਹਦਾ ਹਿੱਸਾ ਬਣਾ, ਮੈਂ ਵੀ ਇੱਕ ਆ ਚਾਹੁੰਦਾ ਕਿ ਮੈਂ ਉਸ ਬੱਚਿਆਂ ਨੂੰ ਪ੍ਰੇਰਨਾ ਦੇ ਸਕਾਂ ਤੁਹਾਡੇ ਜਰੀਏ, ਮੈਂ ਉਹ ਗੁਰੂ ਸਾਹਿਬਾਨਾਂ ਦੇ ਜਰੀਏ ਇੱਕ ਪ੍ਰੇਰਨਾ ਦੇ ਸਕਾਂ ਕਿ ਉਹਨਾਂ ਦੀ ਬੁੱਕਸ 'ਚ ਲਿਖਿਆ ਹੁੰਦਾ, ਦੱਸਿਆ ਹੁੰਦਾ ਕਿਸ ਤਰ੍ਹਾਂ ਉਹ ਬੁਰਜ ਦੀ ਠੰਡੀ ਦੀਵਾਰ ਸੀ ਜਿੱਥੇ ਉਹਨਾਂ ਨੂੰ ਰਾਤ ਭਰ ਰੱਖਿਆ ਗਿਆ ਸੀਗਾ, ਸਾਰਾ ਇਤਿਹਾਸ ਜਾਣੂ ਆ। ਲੇਕਿਨ ਮੈਂ ਆ ਚਾਹੁੰਦਾ ਕਿ ਇਹ ਚੀਜ਼ ਦੇ ਉੱਤੇ ਸਾਡੇ ਮੁੱਖ ਮੰਤਰੀ ਪੰਜਾਬ ਕਿਉਂ ਨਹੀਂ ਐਕਸ਼ਨ ਲੈਂਦੇ, ਕਿਉਂ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ?
ਦੇਖੋ, ਜਿੱਦਾਂ ਤੁਸੀਂ ਰੁਕ ਗਏ ਹਨਾ ਸਪੋਰਟ ਕਰਨ ਵਾਸਤੇ, ਵੀਡੀਓ ਵੀ ਬਣਾ ਰਹੇ ਹੋ ਤੇ ਪਾਉਂਗੇ ਵੀ, ਠੀਕ ਹੈ, ਉਹਨਾਂ ਵੀਰਾਂ ਦਾ ਵੀ ਧੰਨਵਾਦ, ਉਹਨਾਂ ਨੇ ਫੋਟੋ ਖਿੱਚੀ ਹੈ, ਕਿਤੇ ਤਾਂ ਪਾਉਣਗੇ। ਜੇ ਕਿਸੇ ਬੱਚੀ ਨੇ ਵੀਡੀਓ ਬਣਾਈ ਹੈ ਉਹ ਕਿਤੇ ਤਾਂ ਪਾਊਗੀ। ਇਹ ਮੈਸੇਜ ਮੈਂ ਇਹੀ ਚਾਹੁੰਦਾ ਵੀ ਮੇਰੇ ਇੱਥੇ ਨਾ ਲਿਖਿਆ ਰਹਿ ਜਾਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਟਵੀਟ ਲਾਓ, ਹੈਸ਼ਟੈਗ ਕਰੋ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਜਿਹੜਾ ਇਸ ਡਿਪਾਰਟਮੈਂਟ ਦਾ ਮਿਨਿਸਟਰ ਹੈ ਉਹਨੂੰ ਪੋਸਟਾਂ ਪਾਓ, ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਵੀਡੀਓਜ਼ ਵਾਇਰਲ ਕਰੋ ਤਾਂ ਕਿ ਸਾਡਾ ਮੈਸੇਜ ਤਾਂ ਉਹਨਾਂ ਤੱਕ ਪਹੁੰਚੇ। ਜਦੋਂ ਉਹਨਾਂ ਤੱਕ ਮੈਸੇਜ ਪਹੁੰਚੂਗਾ, ਉਹ ਸੋਚਣ ਦੇ ਮਜਬੂਰ ਜ਼ਰੂਰ ਹੋਣਗੇ ਇੱਕ ਵਾਰੀ ਕਿ ਯਾਰ ਬੱਚਾ ਉੱਥੇ ਇਕੱਲਾ ਖੜਾ ਸੀਗਾ ਤੇ ਹੁਣ ਬਾਕੀਆਂ ਨੇ ਵੀ ਪੋਸਟਾਂ ਪਾਣੀ ਸ਼ੁਰੂ ਕਰਤੀਆਂ। ਇਹਦਾ ਮਤਲਬ ਇਹ ਮੰਗ ਸਾਰਿਆਂ ਦੀ ਹੈ, ਇਕੱਲੇ ਮੇਰੇ ਨਹੀਂ। ਠੀਕ ਹੈ, ਮੈਂ ਇਕੱਲਾ ਤੁਰਿਆ, ਮੇਰੇ ਮਨ ਦੇ ਵਿੱਚ ਆਈ ਵੀ ਮੈਂ ਸੇਵਾ ਕਰਨੀ ਹੈ, ਮੈਂ ਨਿਭਾਉਣੀ ਹੈ, ਮੇਰਾ ਫਰਜ਼ ਹੈ ਇਹ ਕਰਨਾ, ਮੈਂ ਆਪਦਾ ਫਰਜ਼ ਸਮਝ ਕੇ ਤੁਰਿਆ।
ਗਾਂਧੀ ਜਯੰਤੀ ਤੇ ਛੁੱਟੀ ਬੜੀ ਜਲਦੀ ਕਰ, ਠੇਕੇ ਬੰਦ ਕਰ, ਛੁੱਟੀਆਂ ਵੀ ਕਰ ਦਿੰਦੇ ਨੇ, ਠੇਕੇ ਵੀ ਬੰਦ ਹੋ ਜਾਂਦੇ, ਪੁਲਿਸ ਵੀ ਗਸ਼ਤ ਕਰਨਾ ਸ਼ੁਰੂ ਕਰ ਦਿੰਦੀ ਆ। ਇਸ ਵੇਲੇ ਕਿੱਥੇ ਆ? 28 ਤਰੀਕ ਨੂੰ ਆ, 28 ਤਰੀਕ ਨੂੰ ਠੇਕੇ ਵੀ ਖੁੱਲੇ ਹੋਣਗੇ। ਮੈਂ ਚਾਹੁੰਦਾ ਕਿ ਮਾਨ ਸਾਹਿਬ ਨੂੰ ਮੈਂ ਆਪਣੇ ਵੱਲੋਂ ਪੁੱਛਾਂਗਾ ਕਿ ਮਾਨ ਸਾਹਿਬ ਜ਼ਰੂਰ ਬੰਦ ਕਰਾਓ। ਇਹ ਕੋਲੋਂ ਲੰਘ ਗਏ ਨੇ, ਨਿਗਾਹ ਨਹੀਂ ਪਈ।
ਦੇਖੋ, ਸਾਨੂੰ ਪਤਾ ਲੱਗਿਆ ਸੀਗਾ ਕਿ ਫਤਿਹਗੜ੍ਹ ਸਾਹਿਬ ਦੇ ਏਰੀਏ ਜਿੱਥੇ ਸਭਾ ਹੁੰਦੀ ਉਹਦੇ ਨੇੜੇ ਤੇੜੇ ਡੀਸੀ ਸਾਹਿਬ ਨੇ ਕੋਈ ਐਕਸ਼ਨ ਲਿਆ ਵੀ ਮੀਟ ਦੀਆਂ ਤੇ ਜਿਹੜੀਆਂ ਸ਼ਰਾਬ ਦੀਆਂ ਦੁਕਾਨਾਂ ਬੰਦ ਆ। ਕੀ ਸਾਹਿਬਜ਼ਾਦਿਆਂ ਨੇ ਸ਼ਹਾਦਤ ਸਿਰਫ ਫਤਿਹਗੜ੍ਹ ਸਾਹਿਬ ਵਾਸਤੇ ਦਿੱਤੀ ਹੈ? ਪੂਰੇ ਭਾਰਤ, ਪੂਰੇ ਦੇਸ਼ ਵਾਸਤੇ ਦਿੱਤੀ ਹੈ। ਇਹ ਹੋ ਸਕਦਾ ਭਾਰਤ ਦੇ ਨਾਲ ਲੱਗਦੇ ਇਲਾਕੇ ਵੀ ਨਾ ਹੁੰਦੇ ਜੇ ਉਹਨਾਂ ਨੇ ਸ਼ਹਾਦਤ ਨਾ ਦਿੱਤੀ ਹੁੰਦੀ, ਉਹ ਵੀ ਸਾਰੇ ਉਹਨਾਂ ਦਾ ਹੀ ਰਾਜ ਹੁੰਦਾ। ਮੈਂ ਨਾਮ ਨਹੀਂ ਹੁਣ ਲੈਣਾ ਚਾਹੁੰਦਾ, ਐਵੇਂ ਕੰਟਰੋਵਰਸੀ ਕਿਉਂ ਕਰਨੀ। ਮੈਂ ਅੱਜ ਪੋਲੀਟੀਕਲ ਬਿਆਨ ਦੇਣ ਵਾਸਤੇ ਨਹੀਂ ਨਿਕਲਿਆ। ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਦਰਦ ਹੈ ਵੀ ਬੰਦ ਹੋਣੇ ਚਾਹੀਦੇ, ਮੈਂ ਤਾਂ ਨਿਕਲਿਆ।
ਫਤਿਹਗੜ੍ਹ ਸਾਹਿਬ ਵਾਸਤੇ ਸ਼ਹਾਦਤ ਨਹੀਂ ਦਿੱਤੀ, ਸ਼ਹਾਦਤ ਉਹਨਾਂ ਨੇ ਪੂਰੇ ਦੇਸ਼ ਵਾਸਤੇ ਦਿੱਤੀ ਆ। ਜੇ ਤੁਸੀਂ ਇੱਕ ਮੋਦੀ ਸਾਹਿਬ ਨੇ ਵੀਰ ਬਾਲ ਦਿਵਸ ਦੀ ਛੁੱਟੀ ਕੀਤੀ, ਮੰਨਦੇ ਆ, ਸ਼ਲਾਘਾਯੋਗ ਹੈ, ਨਾਲ ਇੱਕ ਆਹ ਵੀ ਕੰਮ ਕਰ ਦਿੰਦੇ ਤਾਂ ਸਾਡਾ ਦਿਲ ਜਿੱਤ ਲੈਂਦੇ, ਨਾਲ ਇਹ ਕੰਮ ਵੀ ਕਰਨਾ ਬਣਦਾ ਸੀ। ਚਲੋ ਉਹਨਾਂ ਨੇ ਨਹੀਂ ਕੀਤਾ, ਉਹ ਵੀ ਗੱਲ ਛੱਡ ਦਿੰਦੇ ਆ। ਮੁੱਖ ਮੰਤਰੀ ਪੰਜਾਬ ਦਾ ਇਹ ਕੰਮ ਕਰ ਸਕਦੇ ਆ ਨਾ, ਉਹਨਾਂ ਨੂੰ ਤਾਂ ਸਾਡੀ ਅਪੀਲ ਆ ਵੀ ਇਹ ਹਜੇ ਵੀ ਦਿਨ ਪਏ ਆ, ਹਜੇ ਵੀ ਐਕਸ਼ਨ ਲੈ ਲਓ, ਹਜੇ ਵੀ ਦਿਨ ਦਿਨ 3 ਦਿਨ। ਮੇਰਾ ਨਿਕਲਣ ਦਾ ਮਕਸਦ ਹੀ ਅੱਜ ਇਹ ਆ ਵੀ 3 ਦਿਨ ਪਏ ਆ, ਕੀ ਪਤਾ 10 ਨਾ ਸੰਗਤ ਜੁੜ ਜੇ, ਅਸੀਂ ਮੰਗ ਪੱਤਰ ਦੇ ਦਈਏ, ਮੇਲਾਂ ਪਾ ਦਈਏ, ਹਨਾ, ਅਲੱਗ-ਅਲੱਗ PM ਨੂੰ, CM ਸਾਹਿਬ ਨੂੰ, ਸਾਰਿਆਂ ਨੂੰ ਮੇਲਾਂ ਪਾ ਦਈਏ, DC ਸਾਹਿਬ ਨੂੰ, ਉਹਨਾਂ ਨੂੰ ਪੱਤਰ ਦੇਣ ਲੱਗ ਜਾਈਏ, ਹੋ ਸਕਦਾ ਸਾਡਾ 3 ਦਿਨਾਂ ਦੇ ਵਿੱਚ ਵੀ ਹੱਲ ਹੋ ਜਾਵੇ।
ਮੈਂ ਤਜਿੰਦਰ ਇੱਕ ਗੱਲ ਕਹੂੰਗਾ ਵੀਰੇ, ਮੇਲਾਂ ਦਾ ਜਵਾਬ ਬਾਅਦ ਚ ਮਿਲ ਜਾਣਾ। ਅੱਜ ਉਹ ਵੀਡੀਓ ਚਲਾ ਰਹੇ ਨਾ ਅਸੀਂ, ਇਹੀ ਜਦੋਂ ਵੱਧ ਤੋਂ ਵੱਧ ਸ਼ੇਅਰ ਹੋ ਗਈ, CM ਮਾਨ ਸਾਹਿਬ ਨੂੰ ਟੈਗ ਜ਼ਿਆਦਾ ਤੋਂ ਜ਼ਿਆਦਾ ਟੈਗ ਹੋਣ ਲੱਗੀ ਨਾ।
ਦੇਖੋ ਮੈਨੂੰ ਪਿੱਛੇ ਕਿਸੇ ਮੀਡੀਆ ਵਾਲੇ ਨੇ ਪੁੱਛਿਆ ਵੀ ਤੁਸੀਂ ਕੋਈ ਮੰਗ ਪੱਤਰ ਦਿੱਤਾ ਜਾਂ ਕੋਈ ਮੈਸੇਜ ਲਾਇਆ? ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਏ ਹੋ, ਤੁਸੀਂ ਸਭ ਤੋਂ ਵੱਡਾ ਮੰਗ ਪੱਤਰ ਹੋ।
ਜ਼ਰੂਰੀ ਤਾਂ ਨਹੀਂ ਹੁੰਦਾ। ਬਿਲਕੁਲ ਸਹੀ ਗੱਲ ਕੀਤੀ।
ਤੁਸੀਂ ਜਦੋਂ ਵੀਡੀਓ ਚਲਾਉਣੀ ਹੈ, ਉਹ PM ਸਾਹਿਬ ਤੱਕ, ਉਹਨਾਂ ਦੀ ਏਜੰਸੀਜ਼ ਤੱਕ ਜਾਂ CM ਸਾਹਿਬ ਤੱਕ, ਉਹਨਾਂ ਦੀ ਐਡਮਿਨਿਸਟ੍ਰੇਸ਼ਨ, ਉਹਨਾਂ ਦੀ ਏਜੰਸੀਜ਼ ਤੱਕ ਪਹੁੰਚਣੀ ਹੈ।
ਬਿਲਕੁਲ
ਜਾਂ ਤਾਂ ਹੋਵੇ ਅਸੀਂ ਕੋਈ ਗਲਤ ਮੰਗ ਕੀਤੀ ਹੋਵੇ, ਬਿਲਕੁਲ ਜਾਇਜ਼ ਜਾਇਜ਼ ਜੀ ਮੰਗ ਹੈ ਇਹ ਵੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਗੁਰਪੁਰਬ ਤੇ ਸ਼ਹਾਦਤ ਦਿਵਸ ਇਹਨਾਂ ਦੇ ਬੰਦ ਹੀ ਹੋਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ
ਤੇ ਚਲੋ ਉਹ ਨਹੀਂ ਕਰ ਸਕੇ ਤਾਂ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਵਾਸਤੇ ਤਾਂ ਕਰ ਦੇਣਾ, ਉਹ ਤਾਂ ਬਹੁਤ ਮਹਾਨ ਸ਼ਹੀਦੀ ਮੰਨੀ ਜਾਂਦੀ। ਦੇਖੋ ਸ਼ਹੀਦੀ ਸਾਰੀਆਂ ਮਹਾਨ ਹੁੰਦੀਆਂ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਮਾਨਤਾ ਦੇ ਕੇ ਉਹਦੇ ਮੱਥਾ ਟੇਕਣ ਵੀ ਆਉਂਦੇ ਹਾਂ, ਮਿਲਦੇ ਵੀ ਹਾਂ, ਬੱਚਿਆਂ ਨੂੰ ਇਤਿਹਾਸ ਵੀ ਪੜ੍ਹਾਉਂਦੇ ਹਾਂ, ਦੱਸਦੇ ਵੀ ਹਾਂ।
ਬਿਲਕੁਲ।
ਤੇ ਇਸ ਦਿਨ ਤਾਂ ਘੱਟੋ ਘੱਟ ਕਰ ਦਿਓ, ਬਾਕੀ ਤਾਂ ਚਲੋ ਅਸੀਂ ਬਾਅਦ ਤੁਹਾਡੇ ਤੋਂ ਮੰਗ ਕਰਕੇ ਬਹਿ ਕੇ ਫਿਰ ਉਹ ਵੀ ਮੰਗ ਜਿਹੜੀ ਆ ਕਰ ਲਾਂਗੇ। ਇੱਕ ਵਾਰੀ ਇਹਨਾਂ ਦੇ ਇੱਥੇ ਤਾਂ ਕਰਕੇ ਤਾਂ ਦੇਖੋ ਵੀ ਲੋਕ ਤੁਹਾਨੂੰ ਸ਼ਲਾਘਾ ਕਰਦੇ ਕਿ ਨਹੀਂ ਕਰਦੇ।
ਵੀਰੇ ਮੈਂ ਜਦੋਂ ਆ ਪੜ੍ਹਿਆ ਨਾ, ਮੇਰੇ ਰੂੰ ਕੰਡੇ ਖੜੇ ਹੋ ਗਏ ਯਾਰ। ਸਵਾਲ ਬਿਲਕੁਲ ਵਾਜਿਬ ਵੀ ਹੈ ਯਾਰ, ਕਿਉਂਕਿ ਉਮਰ ਕਿੰਨੀ ਹੁੰਦੀ ਹੈ ਯਾਰ? 9 ਸਾਲ ਕਿੰਨੀ ਉਮਰ ਹੁੰਦੀ ਹੈ? 6 ਸਾਲ ਕਿੰਨੀ ਉਮਰ ਹੁੰਦੀ ਹੈ? ਉਮਰ ਹੈ ਕੋਈ ਯਾਰ, ਦੱਸੋ।
ਦੇਖੋ ਉਹੀ ਤਾਂ ਗੱਲ ਹੈ ਨਾ, ਅਸੀਂ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਇਤਿਹਾਸ ਦੱਸਣ ਦੇ ਵਾਂਝੇ ਵੀ ਰਹਿ ਰਹੇ ਹਾਂ। ਮਤਲਬ ਸਾਡੀ ਵੀ ਕੁਝ ਗਲਤੀਆਂ ਨੇ, ਮੈਂ ਆਪਣੀ ਵੀ ਨਾਲ ਗੱਲ ਕਰੂੰਗਾ। ਅਸੀਂ ਵੀ ਸਾਡੇ ਘਰ ਵੀ ਮੈਂ ਕਹਾਂ ਵੀ ਮੈਂ ਆਪਦੇ ਬੱਚਿਆਂ ਨੂੰ ਬਹੁਤ ਇਤਿਹਾਸ ਪੜ੍ਹਾਉਣਾ, ਨਹੀਂ ਅਸੀਂ ਵਾਂਝੇ ਰਹੇ ਹਾਂ, ਅਸੀਂ ਉਹਨਾਂ ਚੀਜ਼ਾਂ ਤੋਂ ਵਾਂਝੇ ਹੈਗੇ ਹਾਂ, ਅਸੀਂ ਨਹੀਂ ਦੱਸ ਪਾ ਰਹੇ ਪ੍ਰੋਪਰ ਤਰੀਕੇ ਨਾਲ, ਨਹੀਂ ਉਹਨਾਂ ਨੂੰ ਗਾਈਡ ਕਰ ਪਾ ਰਹੇ। ਹੁਣ ਜਿੰਨੀਆਂ ਇੱਥੇ ਗੱਡੀਆਂ ਨਿਕਲਦੀਆਂ, ਉਹ ਜਦੋਂ ਐਂ ਕਰਦੇ ਨੇ, ਉਹਨਾਂ ਦੇ ਬੱਚੇ ਪੁੱਛਦੇ ਆ ਵੀ ਵੀਰੇ ਨੇ ਕੀ ਫੜਿਆ ਹੋਇਆ, ਤੁਸੀਂ ਬਈਆਂ ਨੂੰ ਇਦਾਂ ਕਿਉਂ ਕੀਤਾ?
ਬਿਲਕੁਲ ਬਿਲਕੁਲ।
ਉਹ ਫਿਰ ਜਿਹੜੇ ਫਾਦਰ ਸਾਹਿਬ ਉਹ ਦੱਸਦੇ ਆ, ਬੇਟਾ ਮੈਂ ਇਹਨਾਂ ਨੂੰ ਇਹ ਐ ਇਸ ਕਰਕੇ ਕੀਤਾ, ਇਹਦੇ ਵਿੱਚ ਆਹ ਚੀਜ਼ ਲਿਖੀ ਹੋਈ ਆ। ਦੇਖੋ ਸਵਾਲ ਦੇ ਨਾਲ ਨਾਲ ਇੱਕ ਸਾਹਿਬਜ਼ਾਦਾ ਦਾ ਮੈਸੇਜ ਵੀ ਚਲਾ ਗਿਆ। ਦੇਖੋ ਮੇਰਾ ਤਾਂ ਇਹ ਕਰਨ ਦਾ ਜਿਹੜਾ ਪਰਮਾਤਮਾ ਨੇ ਸਫਲ ਕਰਤਾ, ਸਮਝੋ ਵੀ ਜੇ ਕਿਸੇ ਦੋ ਨੇ ਵੀ ਆਪਣੇ ਪੇਰੈਂਟਸ ਨੂੰ ਸਵਾਲ ਪੁੱਛ ਲਿਆ ਵੀ ਵੀਰੇ ਨੇ ਕਿਉਂ ਫੜਿਆ, ਤੇ ਉਹਨਾਂ ਨੇ ਸਾਹਿਬਜ਼ਾਦਾ ਦਾ ਇਤਿਹਾਸ ਦੱਸਤਾ, ਸਾਡਾ ਇਹ ਫੜਨ ਦਾ ਮਕਸਦ ਪੂਰਾ ਹੋ ਗਿਆ।
ਇੱਕ ਤੇ ਇੱਕ 11 ਹੀ ਹੁੰਦੇ, ਜਦੋਂ 11 ਮੁੱਠੀ ਬੰਦ ਹੋ ਜਾਣਗੇ ਨਾ ਵੀਰੇ, ਇਹ ਹਰ ਚੀਜ਼ ਜਿਹੜੀ ਆ ਸਰਕਾਰਾਂ ਤੱਕ ਜਾਣਗੇ, ਜਿਹੜੀ ਬੋਲੀਆਂ ਸਰਕਾਰਾਂ ਨੇ।
ਦੇਖੋ ਤੁਸੀਂ ਆਏ ਹੋ, ਇੱਕ ਮੈਂ ਇੱਕ ਤੁਸੀਂ ਆਏ ਹੋ, ਆਪਾਂ 11 ਹੋ ਗਏ। ਅਸੀਂ ਜਿਹੜਾ ਇਨੀਸ਼ੀਏਟਿਵ ਲਿਆ ਤੇ ਤੁਸੀਂ ਉਸ ਇਨੀਸ਼ੀਏਟਿਵ ਨੂੰ ਪ੍ਰਮੋਟ ਕਰਨ ਲਈ ਆਏ ਹੋ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਖੁਦ ਕਿਹਾ ਵੀ ਮੈਂ ਹਿੰਦੂ ਪਰਿਵਾਰ ਚੋਂ ਹਾਂ, ਪਰ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦਰਦ ਹੈ, ਸਾਰਿਆਂ ਨੂੰ ਹੈਗਾ, ਬਟ ਕਈਆਂ ਕੋਲ ਟਾਈਮ ਨਹੀਂ ਜਾਂ ਕਈਆਂ ਦੇ ਦਿਮਾਗ 'ਚ ਨਹੀਂ ਆਉਂਦਾ ਜਾਂ ਕਈ ਸੋਚਦੇ ਆ ਵੀ ਯਾਰ ਕਿਹਨੂੰ ਕਹੀਏ, ਮੰਗ ਕਿਹਦੇ ਕੋਲ ਕਰੀਏ। ਸੋ ਮੇਰੇ ਦਿਮਾਗ 'ਚ ਵੀ ਇਦਾਂ ਹੀ ਆਉਂਦਾ, ਯਾਰ ਮੈਂ ਕਿਹਨੂੰ ਕਵਾਂ, ਮੈਂ ਕਿਹਨੂੰ ਨਾਲ ਲੈ ਕੇ ਤੁਰਾਂ, ਹਨਾ, ਵੀ ਕੋਈ ਪੈਦਲ ਤੁਰੂਗਾ ਨਹੀਂ ਤੁਰੂਗਾ, MBD ਤੋਂ ਲੈ ਕੇ ਯਾਰ ਕੋਈ ਕਹੂਗਾ ਵੀ ਖੜ ਕੇ ਕਰ ਲੈਂਦੇ ਆ ਪ੍ਰੋਟੈਸਟ, ਪਰ ਮੈਂ ਅਸੀਂ ਪ੍ਰੋਟੈਸਟ ਨਹੀਂ ਕਰਨਾ, ਮੈਂ ਇਹ ਫੜ ਕੇ ਸਿਰਫ ਇੱਕ ਮੈਸੇਜ ਦੇਣਾ, ਸਿੰਪਲ ਨਾਰਮਲ ਸ਼ਾਂਤਮਈ, ਇਹਨੂੰ ਫੜੋ ਤੇ ਪੂਰੇ ਸ਼ਹਿਰ ਦਾ ਗੇੜਾ ਕੱਢੋ ਬਸ।
ਕੋਈ ਜ਼ਰੂਰੀ ਨਹੀਂ ਹੈ ਪ੍ਰੋਟੈਸਟ ਕਰਨਾ, ਜ਼ਰੂਰੀ ਨਹੀਂ ਹੈ ਡੀਸੀ ਦਫ਼ਤਰ ਜਾਣਾ, ਧਰਨਾ ਦੇਣਾ, ਕੋਈ ਮੰਗ ਪੱਤਰ ਨਾ, ਸਿੰਪਲ ਆ ਫੜੋ, ਆਪਦਾ ਰੋਸ ਦਿਖਾਓ ਤੇ ਸਵਾਲ ਜਿਹੜੀ ਹੈ ਸਰਕਾਰ ਤੱਕ ਕਰੋ, ਉਹਨਾਂ ਕੋਲੇ ਪਹੁੰਚ ਹੀ ਜਾਣਾ।
ਮੈਂ ਛੋਟੀ ਗੱਲ ਕਹਿਣ ਲੱਗਾ, ਮੈਂ ਇੱਕ ਮੋਲ ਦੇ ਬਾਹਰ ਹੀ ਖੜਾ, ਤੁਸੀਂ ਵੀ ਮੋਲ ਦੇ ਬਾਹਰ ਹੀ ਖੜੇ ਹੋ। ਬੜੇ ਸੱਜ ਧੱਜ ਕੇ ਲੋਕ ਜਾ ਰਹੇ ਨੇ। ਕਈਆਂ ਦਾ ਜਿਨ੍ਹਾਂ 'ਚ ਗੈਰਤ ਹੈਗੀ ਉਹ ਤਾਂ ਪੁੱਛ ਰਹੇ ਨੇ ਬਾਈ ਤੈਨੂੰ ਸਲੂਟ ਵੀ ਕਰ ਰਹੇ ਨੇ ਕਿ ਹਾਂ ਵੀ ਬਹੁਤ ਵਧੀਆ ਉਪਰਾਲਾ ਵੀ ਕਰ ਰਹੇ ਹੋ, ਲੇਕਿਨ ਕਈ ਤਾਂ ਇਹਨੂੰ ਇਗਨੋਰ ਕਰ ਰਹੇ ਨੇ ਕਿ ਉਹਨਾਂ ਨੂੰ ਨਹੀਂ ਪਤਾ ਅੱਜ ਨੂੰ ਜਿਹੜੀ ਆ ਆਜ਼ਾਦੀ ਮਾਣੀ ਜਾ ਰਹੀ ਹੈ, ਜਾਂ ਮੈਂ ਤੁਸੀਂ ਵੀ ਕੰਟਰੋਵਰਸੀ 'ਚ ਨਹੀਂ ਪੈਣਾ, ਮੈਂ ਵੀ ਨਹੀਂ ਪੈਣਾ। ਅੱਜ ਨੂੰ ਜਿਹੜੀ ਉਹ ਚੀਜ਼ ਇਹਨਾਂ ਨਾਲ ਹੋਈ ਹੁੰਦੀ, ਉਹ ਸੰਤਾਪ ਇਹਨਾਂ ਦੇ ਹੋਇਆ ਹੁੰਦਾ, ਫੇਰ ਅੱਜ ਨੂੰ ਉਹ ਕਿੱਥੇ ਜਾਂਦੇ?
ਦੇਖੋ, ਮੈਂ ਜੇ ਉਹ ਵਾਲਾ ਬਿਆਨ ਦਊਂਗਾ ਨਾ, ਜਿਸ ਤਰੀਕੇ ਤੁਸੀਂ ਸਵਾਲ ਪੁੱਛਣਾ ਚਾਹ ਰਹੇ ਹੋ ਜਾਂ ਤੁਸੀਂ ਕਹਿ ਰਹੇ ਹੋ ਵੀ ਇਹ ਕੰਟਰੋਵਰਸੀ, ਬਿਲਕੁਲ ਗੱਲ ਸਹੀ ਹੈ, ਮੈਂ ਉਹ 'ਚ ਜਾਊਂਗਾ ਵੀ ਨਹੀਂ। ਪਰ ਮੈਂ ਇੰਨਾ ਹੀ ਕਹੂੰਗਾ, ਜੇ ਮੇਰਾ ਪਿਓ ਜਾਂ ਮੇਰਾ ਭਰਾ ਮਰਿਆ ਹੋਵੇ, ਕੀ ਮੈਂ ਆਪਦੇ ਬੱਚੇ ਨੂੰ ਸਾਹਮਣੇ ਵਾਲੇ ਘਰ ਦੇ ਵਿੱਚ ਜਨਮ ਦਿਨ ਮਨਾਉਣ ਲਈ ਜਾਣ ਦਊਂਗਾ? ਬਸ ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ। ਜੇ ਮੈਂ ਕਹੂੰਗਾ ਕੰਟਰੋਵਰਸੀ ਹੈ, ਪੈਣਾ ਹੀ ਨਹੀਂ ਆਪਾਂ, ਮੈਂ ਪੋਲੀਟੀਕਲ ਬਿਆਨ ਦੇਣਾ ਹੀ ਨਹੀਂ ਅੱਜ।
ਬਿਲਕੁਲ ਸਹੀ ਗੱਲ।
ਹਾਂ, ਬਸ ਅਸੀਂ ਇਹ ਸਿਰਫ ਇੱਕ ਮੰਗ ਹੈ, ਬਿਲਕੁਲ ਮਨ 'ਚ ਰੋਸ ਹੈ, ਸਿੰਪਲ ਤਰੀਕੇ ਨਾਲ ਆਪਦਾ ਉੱਥੋਂ ਤੁਰਾਂਗੇ, ਜਗਰਾਉਂ ਪੁਲ ਜਾ ਕੇ ਉੱਥੋਂ ਘੁੰਮ ਕੇ ਫਿਰ ਵਾਪਸ ਆ ਜਾਂਗੇ ਬਸ।
ਬਿਲਕੁਲ ਵਾਜਿਬ ਵੀ ਨਹੀਂ ਬਣਦਾ, ਸਾਡਾ ਦੋਨਾਂ ਦਾ ਵੀ ਨਹੀਂ ਬਣਦਾ। ਕਿੰਨੇ ਵਜੇ ਨਿਕਲੇ ਹੋ?
ਮੈਂ ਨਿਕਲਿਆ ਜੀ ਤਕਰੀਬਨ, ਮੇਰਾ ਵੈਸੇ ਮਨ ਤਾਂ ਸਵੇਰੇ 10 ਵਜੇ ਨਿਕਲਣ ਦਾ ਸੀ, ਬਟ ਮੈਂ ਲੇਟ ਨਿਕਲਿਆ because ਮੈਂ ਫਤਿਹਗੜ੍ਹ ਸਾਹਿਬ ਕੱਲ੍ਹ ਅਸੀਂ ਗਏ ਸੀ ਤੇ ਥੋੜਾ ਲੇਟ ਆਏ ਆ, ਤੇ ਮੈਂ ਨੀਅਰ ਅਬਾਊਟ 12 ਕੁ ਵਜੇ ਨਿਕਲਿਆ ਸੀਗਾ। 5-6 ਵਜੇ ਤੱਕ ਮੇਰਾ ਮੋਟਿਵ ਹੈ ਕਿ ਮੈਂ ਮੌਲਾਂ ਦੇ ਬਾਹਰ, ਕਿਉਂਕਿ ਦੇਖੋ ਸਭ ਤੋਂ ਵੱਧ ਜਨਤਾ ਅੱਜ ਇੱਥੇ ਆ ਰਹੀ ਹੈ। ਸੋ ਜਿਨ੍ਹਾਂ ਨੂੰ ਬਾਣੇ ਪਾਉਣੇ ਸੀ ਅਸੀਂ, ਜਿਨ੍ਹਾਂ ਨੂੰ ਬਾਣੇ ਪਾ ਕੇ ਇਤਿਹਾਸ ਦੱਸਣਾ ਸੀ, ਉਹਨਾਂ ਨੂੰ ਅੱਜ ਕਿਹੜੀਆਂ ਡਰੈਸਾਂ ਪਾ ਕੇ ਇੱਥੇ ਅਸੀਂ ਲੈ ਕੇ ਜਾ ਰਹੇ ਹਾਂ। ਤੁਸੀਂ ਆਪ ਸਮਝਦਾਰ ਹੋ ਵੀ ਸਾਨੂੰ ਇਸ ਪਾਸੇ ਤੁਰਨਾ ਪਊਗਾ। ਇਹ ਮੰਗ ਕੰਪਲੀਟ ਜਿਹੜੀ ਹੈ ਤਾਂ ਹੀ ਹੋਊਗੀ, ਸਰਕਾਰਾਂ ਵੱਲੋਂ ਮੰਗ ਤਾਂ ਹੀ ਜਿਹੜੀ ਕੀਤੀ ਜਾਊਗੀ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸ ਕੇ ਉਸ ਚੀਜ਼ਾਂ ਵੱਲ ਲੈ ਕੇ ਜਾਵਾਂਗੇ।
ਕਿੰਨੇ ਕਿੰਨੇ ਮਿੰਟ ਦਾ ਤੁਸੀਂ ਸਮਾਂ ਰੱਖੋਗੇ? ਹਰ ਮੋਲ ਆ ਗਿਆ ਜਿੱਦਾਂ।
ਦੇਖੋ, ਮਾਲ ਦੇ ਬਾਹਰ ਤਾਂ 15-20 ਮਿੰਟ ਦਾ ਸਮਾਂ ਮੈਂ ਰੱਖ ਰਿਹਾ, ਜ਼ਿਆਦਾ ਰੱਖੂੰਗਾ ਤਾਂ ਮੈਂ ਪਹੁੰਚ ਵੀ ਨਹੀਂ ਪਾਊਂਗਾ, ਵਾਪਸ ਵੀ ਨਹੀਂ ਆ ਪਾਊਂਗਾ। ਤੁਹਾਡੇ ਵਰਗੇ ਭਰਾ ਵੀ ਮਿਲ ਜਾਂਦੇ ਆ ਜਿਹੜੇ ਕਹਿੰਦੇ ਆ ਜੀ ਬਾਈਟ ਦੇ ਦਿਓ, ਕਵਰ ਕਰ ਦਿਓ। ਸੋ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪਹਿਲਾਂ ਵੀ ਆਏ, ਤੁਸੀਂ ਵੀ ਆਏ ਹੋ, ਤੁਹਾਡਾ ਸਭ ਤੋਂ ਵੱਧ ਧੰਨਵਾਦ ਹੈ ਵੀ ਤੁਸੀਂ ਜਿਹੜਾ ਮੀਡੀਆ ਜਿਹੜਾ ਸਾਡਾ ਮੈਸੇਜ ਲਗਾਉਂਦੇ ਹੋ ਹਰ ਵਾਰ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਵੀ, ਕਿਉਂਕਿ ਇਹ ਕਰਨਾ ਸਫਲ ਸਾਡਾ ਤਾਂ ਹੀ ਹੁੰਦਾ ਵੀ ਜੇ ਕਿਸੇ ਤੱਕ ਸਾਡਾ ਮੈਸੇਜ ਵੀ ਪਹੁੰਚੇ, ਲੋਕ ਇਹਨੂੰ ਦੇਖਣ ਵੀ ਤੇ ਇਹਨੂੰ ਹੈਸ਼ਟੈਗ ਪਾ ਪਾ ਕੇ ਚਲਾਉਣ ਵੀ ਆਪਣੇ ਪੋਸਟਾਂ ਦੇ ਉੱਤੇ, ਇਹ ਮੰਗ ਤਾਂ ਪੂਰੀ ਹੋਣੀ ਹੈ।
ਲੇਕਿਨ ਵੀਰ ਮੈਂ ਇੱਥੇ ਖੜਾ ਤੁਹਾਡੇ ਨਾਲ, ਤੁਹਾਡਾ ਧਿਆਨ ਮੇਰੇ ਵੱਲ ਆ, ਮੇਰਾ ਧਿਆਨ ਉਹਨਾਂ ਵੱਲ ਆ। ਜਿਹੜੇ ਮੋਲ ਦੇ ਜਿਹੜੇ ਭਰਾ ਹੈਗੇ ਨੇ ਸਿਕਿਉਰਿਟੀ ਗਾਰਡ, ਸਾਡੀਆਂ ਫੋਟੋਆਂ ਇੱਦਾਂ ਖਿੱਚਦੇ ਪਏ ਜਿੱਦਾਂ ਫੋਟੋਆਂ ਦੇ ਦੇ ਕੇ ਇਹਨਾਂ ਨੇ ਕੀ ਕਰਨਾ, ਇਹਨਾਂ ਨੂੰ ਇੰਨੀ ਸੈਂਸ ਨਹੀਂ ਹੈਗੀ ਹੈ ਕਿ ਇੱਥੇ ਆ ਕੇ ਕੋਈ ਪੁੱਛਣ ਕਿ ਹਾਂ ਵੀ ਇਹ ਚੀਜ਼ ਨੂੰ ਸਲੋਗਨ ਨੂੰ ਅਸੀਂ ਉੱਥੇ ਵੀ ਲਗਾਈਏ, ਮੋਲ ਦੇ ਬਾਹਰ ਵੀ ਲਗਾਈਏ, ਸਮਝ ਆਵੇ ਇਹਨਾਂ ਨੂੰ।
ਦੇਖੋ, ਫੋਟੋ ਖਿੱਚਣਾ, ਵੀਡੀਓ ਪਾਉਣਾ ਉਹਨਾਂ ਦਾ ਫਰਜ਼ ਹੈ। ਜੇ ਤਾਂ ਇਹ ਮੰਗ ਗਲਤ ਹੋਊਗੀ ਤਾਂ ਮੇਰੇ ਤੇ ਐਕਸ਼ਨ ਹੋ ਜਾਊਗਾ, ਜੇ ਮੰਗ ਵਾਜਿਬ ਹੋਊਗੀ ਤਾਂ ਲੋਕ ਮੇਰੇ ਨਾਲ ਆ ਜਾਣਗੇ।
ਬਿਲਕੁਲ
ਗੱਲ ਦੋ ਹੀ ਹੈ ਜੀ, ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ।
ਬਾਈ ਜੀ, ਬਾਈ ਜੀ ਇੱਕ ਮਿੰਟ ਆਉਂਗੇ, ਇੱਕ ਮਿੰਟ ਆ ਜਾਓ ਤੁਸੀਂ, ਸਵਾਲ ਪੁੱਛ ਲਏ ਤੁਹਾਨੂੰ ਵੀ ਛੋਟਾ ਜਿਹਾ।
ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਏ ਆ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਏ ਆ ਵੀ ਇਹ ਸਾਡੀ ਇੱਕ ਮੰਗ ਹੈ, ਜੇ ਪੂਰੀ ਹੋ ਜਾਊਗੀ ਤਾਂ ਅਸੀਂ ਇਹਨਾਂ ਦੇ ਗੁਣ ਗਾਵਾਂਗੇ, ਸਾਡਾ ਹੋਰ ਤਾਂ ਕੋਈ ਮੋਟਿਵ ਨਹੀਂ।
ਲੇਕਿਨ ਬਾਈ ਜੀ ਇੱਕ ਛੋਟਾ ਸਵਾਲ, ਆ ਜਾਓਗੇ?
ਯੂਨੀਫਾਰਮ ਨੂੰ ਕਿਹੜਾ ਪੁਲਿਸ ਵਾਲੇ ਹੋ ਤੁਸੀਂ? ਮੁਲਾਜ਼ਮ ਹੋ ਤੁਸੀਂ?
ਫੋਟੋ ਵੀ ਤਾਂ ਖਿੱਚੀ ਆ ਤੁਸੀਂ।
ਫੋਟੋ ਕੋ ਖਿੱਚ ਲਈ ਫਿਰ ਤੁਸੀਂ ਆ ਜਾਓ ਸਭ। ਤੁਹਾਨੂੰ ਦੱਸ ਵੀ ਦਈਏ, ਪ੍ਰੇਰਨਾ ਦੇ ਨਾ ਨਾ ਤੁਹਾਨੂੰ ਪ੍ਰੇਰਨਾ ਦੇ ਦਈਏ ਕੀ ਮਾਮਲਾ ਕੀ ਹੈ।
ਤੁਹਾਡੀ ਗੱਲ ਸਮਝਦਾ, ਮੇਰੀ ਗੱਲ ਤਾਂ ਸੁਣੋ।
ਤੁਸੀਂ ਪੰਜਾਬੀ ਹੋ?
ਹਾਂਜੀ, ਮੈਂ ਡਿਊਟੀ ਤੇ, ਮੈਂ ਡਿਊਟੀ ਤੇ ਆ ਇਸ ਲਈ।
ਪੰਜਾਬੀ ਹੋ? ਛੋਟੇ ਸਾਹਿਬਜ਼ਾਦਿਆਂ ਬਾਰੇ ਤਖਤੇ ਲਿਖਿਆ ਹੋਇਆ ਵਾ, ਥੋੜੀ ਸਪੋਰਟ ਵੀ ਕਰੋ
ਮੈਂ ਭਾਜੀ ਮੇਰੀ ਗੱਲ ਤਾਂ ਸੁਣੋ, ਅਸੀਂ ਸਪੋਰਟ ਕਰਦੇ ਹਾਂ ਭਾਜੀ, ਮੈਂ ਸ਼ੇਅਰ ਕਰੂੰਗਾ, ਇਸ ਲਈ ਫੋਟੋ ਲਈ ਆ ਮੈਂ।
ਨਾ। ਬਾਈ ਜੀ, ਸ਼ੇਅਰ ਨਹੀਂ, ਪਤਾ ਕੀ ਹੁੰਦਾ, ਜਦੋਂ ਮੈਂ ਸੁਣਦੇ ਹਾਂ ਅਸੀਂ ਵੀ ਕੀ ਸਪੋਰਟ ਇਸ ਕਰਕੇ ਕਰੋ ਕਿ ਸਾਡੇ ਅੱਜ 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 ਖੜੇ ਆ ਨਾ ਇੱਥੇ, ਇੰਨਾ ਕਰਕੇ ਖੜੇ ਆ।
ਪਲੀਜ਼ ਮੈਂ ਭਾਈ ਸਰ ਜੀ, ਮੈਂ ਕਹਿ ਰਿਹਾ ਕਿ ਮੈਂ ਡਿਊਟੀ ਤੇ ਆ, please, thank you very much.
ਚਲੋ ਜੀ, ਇਹ ਡਿਊਟੀ ਤੇ ਨੇ ਬਾਈ ਜੀ, ਇਹ ਡਿਊਟੀ ਤੇ ਨੇ, ਫਰਜ਼ ਹੈ।
ਸਭ ਦਾ ਆਪਣਾ ਆਪਣਾ ਫਰਜ਼ ਹੈ ਜੀ। ਦੇਖੋ, ਉਹ ਉਹਨਾਂ ਦੀ ਡਿਊਟੀ ਹੈ ਤੇ ਮੈਂ ਕਹੂੰਗਾ ਇਹ ਸਾਡੀ ਲਾਤੀ ਪਰਮਾਤਮਾ ਨੇ, ਇਹ ਵੀ ਡਿਊਟੀ ਹੈ, ਇਹ ਵੀ ਡਿਊਟੀ ਹੈ, ਇਹ ਵੀ ਡਿਊਟੀ।
ਪਰਮਾਤਮਾ ਨੇ ਸਾਡੀ ਲਾਈ ਹੈ। ਮੈਂ ਮਾਣ ਕਰਦਾ ਆਪਣੇ ਤੇ ਬਾਈ, ਮੇਰੀ ਡਿਊਟੀ ਇੱਥੇ ਲਾਈ ਆ ਕੇ। ਮੈਂ ਜਿੰਨਾ ਵੀ ਹੋ ਸਕੂਗਾ ਸਪੋਰਟ ਕਰੂੰਗਾ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਬਾਈ, ਤੇਰੇ ਨਾਲ ਹੀ ਬਣੂੰਗਾ ਮੈਂ ਸਭ ਕੁਝ।
ਨਹੀਂ ਚਲੋ ਮੇਰੇ ਨਾਲ ਤਾਂ ਨਹੀਂ, ਗੁਰੂ ਸਾਹਿਬ ਨੇ ਪਤਾ ਨਹੀਂ ਕੀ ਮਨ ਦੇ ਵਿੱਚ ਪਾਤਾ ਰਾਤੋਂ ਰਾਤ ਹੀ, ਪਤਾ ਨਹੀਂ ਕਿਹਨੂੰ ਮੈਂ ਦੇਤੀ ਬਣਾਉਣ ਨੂੰ, ਜਿਹਨੇ ਬਣਾਈ ਉਹਦੇ ਮਨ 'ਚ ਵੀ ਪਤਾ ਨਹੀਂ ਕੀ ਆ ਗਿਆ। ਇਹ ਸਾਰੀ ਵਿਧ ਪ੍ਰਮਾਤਮਾ ਨੇ ਬਣਾਈ ਹੁੰਦੀ ਆ। ਮੈਂ ਪਹਿਲਾਂ ਨਹੀਂ ਕਿਸੇ ਸਾਲ ਕਦੇ ਪਹਿਲਾਂ ਕਿਸੇ ਗੁਰਪੁਰਬ ਤੇ, ਸ਼ਹੀਦੀ ਦਿਹਾੜਾ ਤੇ, ਜਾਂ ਪਹਿਲਾਂ ਪਿਛਲੇ ਸਾਲ ਨਹੀਂ ਮੈਂ ਇਹ ਕੀਤਾ। ਜਦੋਂ ਪ੍ਰਮਾਤਮਾ ਨੇ ਸੋਝੀ ਬਖਸ਼ਣੀ ਆ, ਜਦੋਂ ਪ੍ਰਮਾਤਮਾ ਨੇ ਤੁੱਕੀ ਤੁਹਾਡੇ ਦਿਮਾਗ 'ਚ ਪਾ ਦੇਣੀ ਆ, ਤੁਸੀਂ ਇਕੱਲਿਆਂ ਨਹੀਂ ਤੁਰ ਪੈਣਾ, ਤੁਸੀਂ ਕਿਸੇ ਦਾ ਸੋਚਣਾ ਹੀ ਨਹੀਂ। ਉਦੋਂ ਡਰ ਭੈ ਖਤਮ ਹੋ ਜਾਂਦਾ ਜਦੋਂ ਗੁਰੂ ਸਾਹਿਬ ਨੇ ਡਰ ਤਾਂ ਦੇਖੋ, ਇਹ ਕੋਈ ਹਾਂ ਇਹ ਕੋਈ ਗਲਤ ਚੀਜ਼ ਕਰੂੰਗਾ ਨਾ ਤਾਂ ਨਾ ਮੈਨੂੰ ਕੋਈ ਇਹ ਤਾਂ ਤਾਂ ਰੋਕੂਗਾ ਜੇ ਗਲਤ ਚੀਜ਼ ਹੋਊਗੀ।
ਨਹੀਂ ਸੋਚਣਾ। ਡਰ ਕਾਹਦਾ?
ਆਪਾਂ ਇਹ ਬਿਲਕੁਲ ਜਾਇਜ਼ ਮੰਗ ਹੈ, ਬਿਲਕੁਲ ਸਹੀ ਮੰਗ ਹੈ ਤੇ ਲੋਕ ਸਾਰੇ ਸਪੋਰਟ ਵੀ ਕਰ ਰਹੇ ਆ। ਹੋ ਸਕਦਾ ਸਰਕਾਰਾਂ ਤੱਕ ਮੈਸੇਜ ਪਹੁੰਚ ਜਾਏ ਤੇ 3 ਦਿਨ ਪਏ ਆ, ਸ਼ਾਇਦ ਸਰਕਾਰਾਂ ਬੰਦ ਹੀ ਕਰ ਦੇਣ।
ਬਿਲਕੁਲ, ਲੇਕਿਨ ਮੈਂ ਕਹੂੰਗਾ ਵੀਰ ਦਾ ਬੜਾ ਵੱਡਾ ਇੱਕ ਉਪਰਾਲਾ ਵਾ। ਮੈਂ ਤਖਤੀ ਇਸ ਕਰਕੇ ਦਿਖਾਊਂਗਾ, ਮੈਂ ਕਹੂੰਗਾ ਗੱਡੀਆਂ ਵਾਲਿਆਂ ਨੂੰ ਦਿਖਾਓ ਵੀਰੇ, ਕਿ 2 ਅਕਤੂਬਰ ਨੂੰ ਠੇਕੇ ਬੰਦ ਹੋ ਸਕਦੇ ਨੇ, 15 ਅਗਸਤ ਨੂੰ ਠੇਕੇ ਬੰਦ ਹੋ ਸਕਦੇ ਨੇ, 26 ਜਨਵਰੀ ਠੇਕੇ ਬੰਦ ਹੋ ਸਕਦੇ ਨੇ, ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਠੇਕੇ ਬੰਦ ਕਿਉਂ ਨਹੀਂ ਸਕਦੇ? ਮਾਨ ਸਾਹਿਬ, ਕੱਲਾ ਨਿਕਲਿਆ ਨੌਜਵਾਨ, ਕਿੰਨੀ ਸਾਧ ਸੰਗਤ ਦੇ ਮਗਰ ਲੱਗ ਜੇਗੀ ਇਹ ਨਹੀਂ ਪਤਾ। ਮੈਂ PM ਸਾਹਿਬ ਨੂੰ ਵੀ, ਨਰਿੰਦਰ ਮੋਦੀ ਜੀ ਨੂੰ ਕਹੂੰਗਾ, ਅਮਿਤ ਸ਼ਾਹ ਜੀ ਨੂੰ ਵੀ ਕਹਿਣਾ ਚਾਹੂੰਗਾ, ਸਰ ਤੁਸੀਂ ਵੀ ਸਾਡੇ ਰਿਸਪੈਕਟਡ ਪ੍ਰਧਾਨ ਮੰਤਰੀ ਹੋ, ਗ੍ਰਹਿ ਮੰਤਰੀ ਹੋ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ, ਜ਼ਰੂਰ ਇੰਨਾ ਕਰੋ ਕਿ ਠੇਕੇ ਜ਼ਰੂਰ ਬੰਦ ਕਰਾਓ। ਇਸ ਕਰਕੇ ਬੰਦ ਕਰਾਓ ਕਿਉਂਕਿ ਪੂਰੇ ਪੰਜਾਬ 'ਚ ਇੱਕ ਮੈਸੇਜ ਜਾ ਸਕੇ ਕਿ ਇਹ ਸਰਕਾਰ ਜਿਹੜੀ ਹੈ ਸਾਡੇ ਧਰਮ ਦੇ ਨਾਲ ਵੀ ਰਖਵਾਲੀ ਵਾਸਤੇ ਜੁੜੀ ਹੈ, ਸਾਡੇ ਧਰਮ ਦੇ ਨਾਲ ਹੈ, ਤੇ ਸਾਨੂੰ ਵੀ ਸਪੋਰਟ ਤੁਹਾਡੀ ਇਸ ਕਰਕੇ ਚਾਹੀਦੀ ਹੈ ਕਿ ਜਦੋਂ ਠੇਕੇ ਬੰਦ ਹੋਣਗੇ ਤਾਂ ਹਰ ਕੋਈ ਸਰਕਾਰ ਨੂੰ ਆ ਕਹੇਗਾ ਕਿ ਸਰਕਾਰ ਨੇ ਵੀ ਇਨੀਸ਼ੀਏਟਿਵ ਲਿੱਤਾ ਸੀਗਾ ਕਿ ਇੱਕ ਸ਼ਖਸ ਨਿਕਲਿਆ ਸੀਗਾ, ਸ਼ਖਸ ਦੇ ਨਿਕਲਣ ਤੋਂ ਬਾਅਦ ਇੱਕ ਐਸੀ ਮੁਹਿੰਮ ਚੱਲੀ ਕਿ ਹਰ ਸਾਲ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ ਉਸ ਵੇਲੇ ਇਹ ਚੀਜ਼ ਜਿਹੜੀ ਹੈ ਠੇਕੇ ਬੰਦ ਹੁੰਦੇ ਨੇ। ਹੁਣ ਦੇਖਦੇ ਹਾਂ ਸਰਕਾਰ ਆਪਣੇ ਕੰਨਾਂ ਦੇ ਵਿੱਚੋਂ ਰੂੰ ਕਦੋਂ ਕੱਢੇਗੀ ਤੇ ਰੂੰ ਪਾ ਕੇ ਰੱਖੇਗੀ ਜਾਂ ਰੂੰ ਕੱਢੇਗੀ ਕਿ ਸਾਡੇ ਪੰਜਾਬੀਆਂ ਦੇ ਸ਼ਹੀਦੀ ਦਿਹਾੜਿਆਂ ਤੇ ਕੀ ਠੇਕੇ ਬੰਦ ਹੋਣਗੇ ਕਿ ਸਿਰਫ ਖਾਨਾ ਪੂਰਤੀ ਕੀਤੀ ਜਾਊਗੀ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.